ਅੱਜ ਦੀ ਜਿਹੜੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਕਹਾਣੀ ਦੱਸਦੀ ਹੈ ਕਿ ਛੋਟੀ ਉਮਰ ਦੇ ਵਿੱਚ ਜਦੋਂ ਮਾਪੇ ਕੁੜੀਆਂ ਦਾ ਵਿਆਹ ਕਰ ਦਿੰਦੇ ਆ ਤੇ ਉਹਨਾਂ ਦੀ ਜ਼ਿੰਦਗੀ ਕਿਵੇਂ ਬਰਬਾਦ ਹੋ ਜਾਂਦੀ ਹੈ। ਇਹ ਜਿਹੜੀ ਭੈਣ ਤੁਹਾਨੂੰ ਸਕਰੀਨ ਤੇ ਦਿਖ ਰਹੀ ਹੈ, ਇਹਦੀ 15 ਸਾਲ ਦੀ ਉਮਰ ਦੇ ਵਿੱਚ ਇਹਦੇ ਮਾਪੇ ਵਿਆਹ ਕਰ ਦਿੰਦੇ ਆ। 16 ਸਾਲ ਦੀ ਉਮਰ ਦੇ ਵਿੱਚ ਇਹ ਇੱਕ ਬੱਚੀ ਦੀ ਮਾਂ ਬਣ ਜਾਂਦੀ ਹੈ। ਇੱਕ ਖੁਦ ਬੱਚੀ ਜਦੋਂ ਬੱਚੀ ਦੀ ਮਾਂ ਬਣਦੀ ਹੈ ਤਾਂ ਉਹਦੇ ਉੱਤੇ ਜ਼ਿੰਦਗੀ ਦੀਆਂ ਜ਼ਿੰਮੇਵਾਰੀਆਂ ਆ ਜਾਂਦੀਆਂ ਤੇ ਉਹਨੂੰ ਦੁਨੀਆਂਦਾਰੀ ਦਾ ਕੁਝ ਪਤਾ ਨਹੀਂ ਹੁੰਦਾ। ਫਿਰ ਘਰੋਂ ਵੀ ਸਮੱਸਿਆਵਾਂ ਆਉਣ ਲੱਗ ਜਾਂਦੀਆਂ ਤੇ ਫਿਰ ਉਹ ਆਪਣੀ ਬੱਚੀ ਲਈ ਕਿਵੇਂ ਆਪਣੀ ਜ਼ਿੰਦਗੀ ਦਾ ਬਲੀਦਾਨ ਦਿੰਦੀ ਹੈ, ਕਿਵੇਂ ਰਿਸ਼ਤਿਆਂ ਦੇ ਨਾਲ ਲੜਦੀ ਹੈ, ਕਿਵੇਂ ਕੁੱਟਾਂ ਮਾਰਾਂ ਸਹਿੰਦੀ ਹੈ ਤੇ ਕਿਵੇਂ ਉਹ ਆਪਣੀ ਜ਼ਿੰਦਗੀ ਨੂੰ ਅੱਗੇ ਚਲਾਉਂਦੀ ਹੈ। ਸੁਣਾਉਂਦੇ ਹਾਂ ਤੁਹਾਨੂੰ ਪੂਰੀ ਕਹਾਣੀ, ਸੁਣਿਓ ਜ਼ਰੂਰ ਤੇ ਸ਼ੇਅਰ ਵੀ ਕਰਿਓ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਇਹੋ ਜਿਹੇ ਲੋਕਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੇ ਜਿਹਨਾਂ ਦੇ ਘਰੇ ਧੀਆਂ ਤੇ ਉਹ ਇਹ ਸੋਚਦੇ ਆ ਕਿ ਅਸੀਂ ਜਲਦੀ ਜਲਦੀ ਕੁੜੀਆਂ ਦਾ ਵਿਆਹ ਕਰ ਦਈਏ।
ਭੈਣ ਜੀ, ਕਿਵੇਂ ਦਾ ਰਿਹਾ ਆਪਣਾ ਤੁਹਾਡਾ ਬਚਪਨ, ਕਿਵੇਂ ਦਾ ਰਿਹਾ?
ਬਚਪਨ ਤਾਂ ਜੀ ਬਹੁਤ ਵਧੀਆ ਰਿਹਾ ਗਾ ਜੀ।
ਹੂੰ
ਸ਼ੁਰੂ ਤੋਂ ਵੀ ਜਾਣੀ ਕਿ ਆਪਣੇ ਮਾਂ ਪਿਓ ਨੇ ਮੈਨੂੰ ਬੜਾ, ਮੈਂ ਆਪਣੇ ਮਾਪਿਆਂ ਦੇ ਘਰੇ ਵੀ ਮੇਰੇ ਦੋ ਬ੍ਰਦਰ ਨੇ ਤੇ ਮੈਂ ਇਕੱਲੀ ਹੋਈ ਹਾਂ ਜੀ।
ਹੂੰ
ਤੇ ਬਹੁਤ ਵਧੀਆ ਬਚਪਨ ਰਿਹਾ ਮੇਰਾ ਵੀ, ਬਹੁਤ ਲਾਡਾਂ ਚਾਵਾਂ ਨਾਲ ਮੇਰੇ ਮਾਂ ਪਿਓ ਨੇ ਮੈਨੂੰ ਪਾਲਿਆ ਹੋਇਆ ਜੀ।
ਹੂੰ ਹੂੰ
ਇਕੱਲੀ ਇਕੱਲੀ ਸੀ ਨਾ, ਇਸ ਕਰਕੇ ਵੀ ਥੋੜ੍ਹਾ ਜਿਹਾ ਜ਼ਿਆਦਾ ਉਹ ਕਰਦੇ ਸੀ, ਪਰ ਥੋੜ੍ਹਾ ਜਿਹਾ ਉਹ ਕਾਹਲੀ ਕਰ ਗਏ ਜੀ ਮੈਨੂੰ ਵਿਆਹੁਣ 'ਚ।
ਹੂੰ ਹੂੰ
ਥੋੜ੍ਹਾ ਜਿਹਾ ਮੇਰੀ ਮੈਰਿਜ ਛੇਤੀ ਕਰਤੀ ਸੀ ਉਹਨਾਂ ਨੇ, 15 ਕੁ ਸਾਲਾਂ ਦੀ ਮੈਰਿਜ ਹੋ ਗਈ ਸੀ ਜੀ ਮੇਰੀ।
ਹੂੰ ਹੂੰ ਹੂੰ
ਹਾਂਜੀ, ਤੇ
ਤੇ ਇੱਕ ਜਦੋਂ ਕੁੜੀ ਦੀ ਇੰਨੀ ਛੋਟੀ ਉਮਰ 'ਚ ਮੈਰਿਜ ਹੋ ਜਾਏ, ਉਹਦੇ 'ਚ ਤਾਂ ਬਚਪਨਾ ਹੀ ਹੁੰਦਾ ਘਰੇ ਤਾਂ, ਕਿਉਂਕਿ ਕੁੜੀ ਨੂੰ ਕਹਿੰਦੇ ਆ ਵੀ ਜਨਾ ਵੀ ਨਾ ਪਰੀਆਂ ਵਾਂਗੂ ਰੱਖਦੇ ਆ ਮਾਂ ਪਿਓ, ਤੁਸੀਂ ਰੱਖੇ ਵੀ ਉਵੇਂ ਹੀ ਹੋਏ ਹੋ ਨਾ, ਤੇ ਇੱਕਦਮ ਫਿਰ ਜ਼ਿੰਮੇਵਾਰੀਆਂ ਪੈ ਜਾਣੀਆਂ, ਇੱਕਦਮ ਐਡੀ ਜ਼ਿੰਦਗੀ 'ਚ ਬਦਲਾਅ ਆ ਜਾਣਾ, ਇਹ ਕਿਵੇਂ ਰਿਹਾ?
ਹਾਂਜੀ। ਹਾਂਜੀ ਹਾਂਜੀ। ਇਹ ਤਾਂ ਜੀ ਦੇਖੋ, ਸ਼ੁਰੂ ਤੋਂ ਜਦੋਂ ਵੀ ਮੇਰਾ ਵਿਆਹ ਹੋ ਗਿਆ ਸੀ ਜੀ, ਮੈਨੂੰ ਕੋਈ ਕੰਮ ਨਹੀਂ ਆਉਂਦਾ ਸੀ ਹਨਾ ਵੀ।
ਹੂੰ
ਮੇਰੇ ਸੱਸ ਸਹੁਰੇ ਨੇ, ਮੇਰੀ ਹਸਬੈਂਡ ਨੇ ਵੀ ਥੋੜ੍ਹੀ ਜਿਹੀ ਮੇਰੀ ਹੈਲਪ ਕੀਤੀ ਆ ਵੀ ਮੈਨੂੰ ਰੋਟੀ ਰੂਟੀ ਵੀ ਨਹੀਂ ਬਣਾਉਣੀ ਆਉਂਦੀ ਸੀ, ਮੈਨੂੰ ਕੁਛ ਨਹੀਂ ਕਰਨਾ ਆਉਂਦਾ ਸੀ ਜੀ।
ਹੂੰ ਹੂੰ
ਉਹਨਾਂ ਨੇ ਮੈਨੂੰ ਆਪਦੇ ਆਪ ਸਾਰਾ ਕੰਮ ਆਪਣੇ ਘਰੇ ਲਿਜਾ ਕੇ ਸਿਖਾਇਆ ਵੀ। ਉਹਨਾਂ ਨੇ ਵੀ ਬੜਾ ਮੈਨੂੰ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਤੋਂ ਬੜਾ ਪਿਆਰ ਦਿੱਤਾ ਉਹਨਾਂ ਨੇ ਮੈਨੂੰ।
ਹੂੰ
ਸੱਸ ਦਾ ਤੇ ਮੇਰਾ ਅੱਜ ਵੀ ਸਾਡਾ ਮਾਵਾਂ ਧੀਆਂ ਵਾਲਾ ਪਿਆਰ ਆ ਜੀ।
ਹੂੰ
ਅਸੀਂ ਅੱਜ ਵੀ ਇੱਕ ਦੂਜੇ ਨੂੰ ਵੀ ਉਹ ਨਹੀਂ ਕਰ ਸਕਦੇ ਹੈਗੇ।
ਹੂੰ
ਉਹਨਾਂ ਸ਼ਾਇਦ ਮੈਨੂੰ ਇਹ ਲੱਗਦਾ ਗਾ ਜੀ, ਉਹਨਾਂ ਸ਼ਾਇਦ ਮੇਰੀ ਮਾਂ ਨੇ ਵੀ ਮੈਨੂੰ ਓਨਾ ਪਿਆਰ ਨਹੀਂ ਕੀਤਾ ਹੋਣਾ ਜਿੰਨਾ ਮੈਨੂੰ ਮੇਰੀ ਸੱਸ ਨੇ ਕੀਤਾ ਜੀ।
ਹੂੰ ਹੂੰ
ਉਹ ਬਹੁਤ ਕਰਦੀ ਹੈ ਜੀ ਮੈਨੂੰ। ਤੇ ਬਸ ਥੋੜ੍ਹਾ ਜਿਹਾ ਇੱਕ ਹੋ ਜਾਂਦਾ, ਤੁਹਾਨੂੰ ਪਤਾ ਹੀ ਆ ਹਨਾ, ਜਦੋਂ ਘਰ 'ਚ ਥੋੜ੍ਹੀ ਜਿਹੀ ਚੱਲ ਪੈਂਦੀ ਆ ਵਿਆਹ ਤੋਂ ਬਾਅਦ ਮੈਂ ਹਨਾ, ਮਿਸਟੇਕ ਹੋਣੀ, ਲਾ ਲਓ ਵੀ ਘਰ 'ਚ ਕੋਈ ਹੋਰ ਵੀ ਹੈਗਾ ਹਨਾ, ਕੋਈ ਉਧਰੋਂ ਉਧਰ ਹੀ ਗੱਲ ਕਰ ਦੇਣੀ, ਥੋੜਾ ਬਹੁਤਾ ਹੋ ਜਾਂਦਾ ਸੀ ਜੀ।
ਹੂੰ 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 ਹੂੰ
ਤਾਂ ਪਰ ਅਸੀਂ ਸੱਸ ਨੂੰਹਾਂ ਨੇ ਕਦੇ ਲੜ ਕੇ ਨਹੀਂ ਦੇਖਿਆ ਸੀਗਾ। ਥੋੜੇ ਹਸਬੈਂਡ ਹੈਗੇ ਸੀ ਜੀ, ਉਹ ਥੋੜਾ ਜਿਹਾ ਝਗੜਾ ਝੁਗੜਾ ਕਰ ਲੈਂਦੇ ਸੀ, ਉਹ ਉੱਥੋਂ ਤੋਂ ਮੈਂ ਆਪੇ ਸੰਭਲ ਜਾਂਦੀ ਸੀ ਵੀ ਜਾਣੀ ਕਿ ਮੈਂ ਕਦੇ ਮੇਰੇ ਮਾਂ ਪਿਓ ਨੂੰ ਨਹੀਂ ਦੱਸਿਆ ਸੀਗਾ ਵੀ ਮੇਰੇ ਨਾਲ ਵੀ ਮੇਰੇ ਸਹੁਰੇ ਘਰ ਵੀ ਮੇਰੇ ਨਾਲ ਕੀ ਹੋ ਰਿਹਾ।
ਹੂੰ ਹੂੰ ਹੂੰ
ਇਹ ਚੀਜ਼ ਕਦੇ ਮੇਰੇ ਮਾਂ ਪਿਓ ਨੂੰ ਮੈਂ ਮਹਿਸੂਸ ਨਹੀਂ ਹੋਣ ਦਿੱਤੀ ਸੀ, ਕਿਉਂਕਿ ਮੈਂ ਇਕੱਲੀ ਇਕੱਲੀ ਸੀਗੀ ਮੇਰੇ ਮਾਂ ਪਿਓ ਦੇ ਘਰੇ ਜੀ।
ਹੂੰ
ਮੈਂ ਇਹ ਚੀਜ਼ ਉਹਨਾਂ ਨੂੰ ਦੱਸਣਾ ਨਹੀਂ ਚਾਹੁੰਦੀ ਸੀ ਵੀ ਤੁਸੀਂ ਮੇਰਾ ਵਿਆਹ ਕਰਕੇ ਮੈਨੂੰ ਬਹੁਤ ਚੀਜ਼ਾਂ 'ਚ ਉਹ ਕਰਤਾ ਵੀ ਗਲਤੀ ਕੀਤੀ ਆ, ਵੀ ਇਹ ਚੀਜ਼ ਦਾ ਉਹਨਾਂ ਨੂੰ ਅਹਿਸਾਸ ਨਾ ਹੋਵੇ ਵੀ ਅਸੀਂ ਗਲਤੀ ਕਰਤੀ ਆਪਣੀ ਧੀ ਵਿਆਹ ਕੇ।
ਹੂੰ ਹੂੰ। ਸਿਆਣੀਆਂ ਕੁੜੀਆਂ ਇਹੀ ਕਰਦੀਆਂ ਵੀ ਘਰ ਕਿਵੇਂ ਨਾ ਕਿਵੇਂ, ਜੇ ਕਿ ਮਾਪਿਆਂ ਨੂੰ ਦੱਸਾਂਗੇ ਤਾਂ ਉਹ ਵੀ ਦੁਖੀ ਹੋਣਗੇ, ਨਹੀਂ ਕੀ ਪਤਾ ਕੋਈ ਗੱਲ ਹੀ ਨਾ ਵੱਧ ਜੇ।
ਹਾਂਜੀ ਹਾਂਜੀ, ਫਿਰ ਮੈਨੂੰ ਵੀ ਇਹ ਚੀਜ਼ ਤੋਂ ਥੋੜਾ ਜਿਹਾ ਲੱਗਦਾ ਸੀ ਜੀ, ਪਰ ਫਿਰ ਵੀ ਉਹ ਮੇਰੇ ਪਾਪੇ ਨੂੰ ਥੋੜਾ ਜਿਹਾ ਪਤਾ ਲੱਗ ਗਿਆ ਸੀ ਜੀ ਵੀ ਇਹਦੇ ਕਰਕੇ ਵੀ ਥੋੜਾ ਜਿਹਾ ਮੁੰਡਾ ਵੀ ਹੈ ਨੀਗਾ ਸਹੀ ਜਿਹਦੇ ਨਾਲ ਵੀ ਵਿਆਹ ਹੋਇਆਗਾ।
ਹੂੰ ਹੂੰ
ਉਹ ਜਦੋਂ ਪਤਾ ਲੱਗ ਗਿਆ ਜੀ, ਉਹਨਾਂ ਨੇ ਕਿਹਾ, ਮੈਨੂੰ ਕਿਹਾ ਵੀ ਸੀ ਉਹਨਾਂ ਨੇ, ਕਹਿੰਦੇ ਵੀ ਤੂੰ ਡਿਵੋਰਸ ਲੈ ਲੈ, ਵੀ ਕੋਈ ਫਾਇਦਾ ਨਹੀਂ ਹੈਗਾ, ਵੀ ਤੂੰ ਤੇਰੀ ਉਮਰ ਬਹੁਤ ਪਈ ਆ ਹਜੇ, ਤੂੰ ਆਪਣਾ ਵਿਆਹ ਹੋਰ ਕਰਾ ਲਈ।
ਹੂੰ
ਪਰ ਉਦੋਂ ਮੇਰੇ ਕੋਲੇ ਮੇਰੀ ਬੇਟੀ ਹੈਗੀ ਸੀ ਜੀ, 1.5 ਸਾਲ ਦੀ ਸੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਸੀ ਸਾਡੇ ਲੜਾਈ ਝਗੜਿਆਂ ਦਾ।
ਹੂੰ ਹੂੰ
ਫਿਰ ਮੈਂ ਉਹਨਾਂ ਨੂੰ ਨਾ ਕਰਤੀ ਸੀ, ਮੈਂ ਆਖਿਆ ਵੀ ਨਹੀਂ, ਵੀ ਤੁਸੀਂ ਮੇਰੇ ਨਾਲ ਬੇਸ਼ੱਕ ਵਰਤਣੋਂ ਹਟ ਜਾਓ ਵੀ, ਪਰ ਮੈਂ ਆਪਣਾ ਘਰ ਨਹੀਂ ਛੱਡ ਸਕਦੀ ਹੁਣ, ਕਿਉਂਕਿ ਮੇਰੇ ਬੱਚੇ ਨੇਗੇ ਜੀ, ਮੈਂ ਆਪਣੇ ਬੱਚਿਆਂ ਨੂੰ ਨਹੀਂ ਛੱਡ ਸਕਦੀ ਹੈਗੀ।
ਹੂੰ। ਇੱਕ ਬੱਚੀ ਦੇ ਉੱਪਰ ਬੱਚੇ ਦੀ ਜ਼ਿੰਮੇਵਾਰੀ ਆ ਜੇ ਕਿੰਨੀ ਔਖੀ ਹੈ।
ਇਹ ਚੀਜ਼ ਬਹੁਤ ਔਖੀ ਹੈ ਜੀ ਨਿਭਾਉਣੀ ਇਹ ਚੀਜ਼।
ਹੂੰ
ਮੈਨੂੰ ਪਤਾ ਮੇਰੇ ਨਾਲ ਬੀਤੀਆਂ ਨੇ ਜੀ, ਪਰ ਆਪਣੇ ਬੱਚੇ ਕਿਵੇਂ ਪਾਲੇ ਨੇ ਮੈਂ ਹੀ ਜਾਣਦੀ ਆ।
ਹੂੰ ਹੂੰ
ਕਿਉਂਕਿ ਜਦੋਂ ਮਾਂ ਪਿਓ ਸੀਗਾ ਮੇਰਾ, ਪਿਓ ਜਾਣੀ ਕਿ ਵੀ ਬਹੁਤ ਸਾਥ ਦਿੰਦਾ ਸੀ ਮੇਰਾ, ਉਹਨੇ ਬਹੁਤ ਸਾਥ ਦਿੱਤਾ ਸੀ।
ਹੂੰ
ਜਦੋਂ ਮੈਂ ਜਵਾਬ ਦਿੱਤਾ ਸੀ ਵੀ ਇਹ ਬੰਦੇ ਨਾਲ ਵੀ ਮੈਂ ਇਹਨਾਂ ਦੇ ਘਰੇ ਹੀ ਰਹਿਣਾ, ਵੀ ਮੈਂ ਵੀ ਤਲਾਕ ਨਹੀਂ ਲੈ ਸਕਦੀ ਇਹ ਤੋਂ, ਜਦੋਂ ਮੈਂ ਇਹ ਚੀਜ਼ ਕਹਿਤੀ ਸੀਗੀ ਤੇ ਫਿਰ ਜਾਣੀ ਕਿ ਵੀ ਮੇਰੇ ਪਾਪਾ ਨੇ ਵੀ ਮੇਰਾ ਬਹੁਤ ਸਾਥ ਦਿੱਤਾ ਗਾ, ਬਹੁਤ ਮੇਰੀ ਹੈਲਪ ਕੀਤੀ ਉਹਨੇ ਵੀ।
ਹੂੰ ਹੂੰ
ਕੋਈ ਵੀ ਚੀਜ਼ ਮੇਰੇ ਘਰੇ ਨਾ ਹੁੰਦੀ ਤਾਂ ਉਹਨਾਂ ਨੇ ਮੈਨੂੰ ਪਹੁੰਚਾਉਣੀ, ਕੋਈ ਵੀ ਚੀਜ਼ ਦਾ ਮੈਨੂੰ ਵੀ ਸ਼ੌਂਕ ਹੁੰਦਾ ਉਹਨਾਂ ਨੇ ਮੇਰੀ ਹਰ ਇੱਕ ਚੀਜ਼ ਪੂਰੀ ਕਰਨੀ ਸੀਗੀ।
ਹੂੰ ਹੂੰ
ਪਰ ਮੇਰੇ ਵਿਆਹ ਤੋਂ 5-6 ਸਾਲ ਬਾਅਦ ਮੇਰੇ ਪਾਪਾ ਦੀ ਡੈਥ ਹੋ ਗਈ।
ਹੂੰ।
ਫਿਰ ਇਹ ਤੋਂ ਬਾਅਦ ਮੈਂ ਮੇਰੇ ਸਾਰੀ ਸਾਥ ਛੱਡ ਕੇ ਫਿਰ ਕੋਈ ਨਹੀਂ ਹੈਗਾ ਸੀ, ਫਿਰ ਮੈਂ ਇਕੱਲੀ ਰਹਿ ਗਈ।
ਫਿਰ ਜਦੋਂ ਇੱਕ ਹਨਾ, ਜਦੋਂ ਇੱਕ ਕਹਿੰਦੇ ਵੀ ਧੁਰਾ ਜਦੋਂ ਟੁੱਟ ਜੇ ਬੰਦੇ ਦਾ, ਫਿਰ ਉਹਨੂੰ ਸਾਰੇ ਪਾਸੇ ਮੁਸ਼ਕਲਾਂ ਆ ਜਾਂਦੀਆਂ।
ਹਾਂਜੀ,
ਹੂੰ। ਫਿਰ ਕਿਵੇਂ ਜ਼ਿੰਦਗੀ ਇੱਕਦਮ ਬਦਲਦੀ ਹੈ, ਕਿਵੇਂ ਜ਼ਿੰਦਗੀ ਫਿਰ ਮੁਸ਼ਕਲ ਤੋਂ ਮੁਸ਼ਕਲ ਹੁੰਦੀ ਚਲੀ ਜਾਂਦੀ ਹੈ?
ਬਦਲ ਕੀਤਾ ਬਸ ਜੀ। ਇਹ ਤੋਂ ਬਾਅਦ ਵੀ ਮੇਰੇ ਕੋਲੇ ਮੇਰਾ ਬੇਟਾ ਹੋਇਆ ਜੀ, ਵੀ ਉਹ ਬੜੀ ਮੁਸ਼ਕਲ ਨਾਲ ਪਾਲੇ ਨੇ।
ਹੂੰ
ਮੈਂ ਖੇਤ ਵੀ ਜਾਂਦੀ ਸੀ ਜੀ, ਦਿਹਾੜੀਆਂ ਕਰਦੀ ਸੀ, ਮਿਸਤਰੀਆਂ ਨਾਲ ਵੀ ਮੈਂ ਦਿਹਾੜੀ ਕਰਕੇ ਦੇਖੀ ਆ ਜੀ।
ਹੂੰ ਹੂੰ
ਮੈਂ ਜਾਣੀ ਕਿ ਵੀ ਕੋਈ ਕੰਮ ਇਹੋ ਜਿਹਾ ਹੈ ਹੀ ਨਹੀਂ ਵੀ ਜਿਹੜਾ ਮੈਂ ਦੁਨੀਆ ਤੇ ਕਰਿਆ ਨਹੀਂ ਹੋਣਾ।
ਹੂੰ ਹੂੰ
ਮੈਂ ਸਾਰੇ ਕੰਮ ਕਰ ਕਰਕੇ ਆਪਣੇ ਜਵਾਕ ਪਾਲੇ ਨੇ ਜੀ।
ਹੂੰ
ਚਲੋ ਅੱਜ ਮੇਰੇ ਜਵਾਕ ਵੱਡੇ ਹੋ ਗਏ ਆ ਨਾ, ਅੱਜ ਮੈਨੂੰ ਵੀ ਥੋੜਾ ਜਿਹਾ ਹੌਸਲਾ ਹੋਇਆ ਜੀ ਵੀ ਮੇਰੇ ਬੱਚੇ ਵੱਡੇ ਹੁੰਦੇ ਆ ਹਨਾ, ਵੀ ਮੈਨੂੰ ਇਹਨਾਂ ਦਾ ਸਹਾਰਾ ਹੋਊਗਾ ਕੱਲ ਨੂੰ।
ਹੂੰ ਹੂੰ
ਇਹ ਚੀਜ਼ ਦਾ ਜੀ ਮੈਨੂੰ ਅੱਜ ਬੜਾ ਮਾਣ ਆਗਾ ਵੀ ਮੇਰੇ ਬੱਚੇ ਮੇਰੇ ਨਾਲ ਆ।
ਹੂੰ।
ਹਾਂਜੀ, ਪਰ ਮੈਂ ਫਿਰ ਵੀ ਆਪਣੇ ਬੱਚਿਆਂ ਲਈ ਮੈਨੂੰ ਘਰੇ ਉਸ ਰਹਿਣਾ ਪੈ ਗਿਆ।
ਹੂੰ
ਮੈਨੂੰ ਇਹ ਹੋ ਗਿਆ ਵੀ ਨਹੀਂ, ਮੇਰੇ ਬੱਚਿਆਂ ਦਾ ਕੁਝ ਨਹੀਂ ਬਣਨਾ ਜੇ ਮੈਂ ਘਰ ਛੱਡ ਕੇ ਵਗ ਗਈ, ਔਰ ਕਿਤੇ ਹੋਰ ਲੈ ਕੇ ਜਾਊਂਗੀ ਆਪਣੇ ਬੱਚਿਆਂ ਨੂੰ ਜੀ, ਤੁਹਾਨੂੰ ਪਤਾ ਹੀ ਆ ਨਾ ਬਗਾਨਾ ਬੰਦਾ ਕੌਣ ਆਪਣੇ ਬੱਚਿਆਂ ਦਾ ਬਣਦਾ ਗਾ।
ਹੂੰ ਹੂੰ ਹੂੰ।
ਮੈਂ ਕਿਹਾ ਰਹਿਣ ਦੋ ਜੀ, ਵੀ ਮੈਂ ਇਹ ਨਹੀਂ ਕਰ ਸਕਦੀ। ਬੜੀ ਕੁੱਟ ਝੱਲੀ ਆ ਮੈਂ ਉਹ ਬੰਦੇ ਦੀ ਵੀ।
ਅੱਛਾ, ਕੁੱਟ ਵੀ ਬਹੁਤ ਜ਼ਿਆਦਾ ਹੁੰਦੀ ਸੀ?
ਬਹੁਤ ਜੀ। ਇਹ ਚੀਜ਼
ਫਿਰ ਤੁਸੀਂ ਕਦੇ ਇਹ ਵੀ ਨਹੀਂ ਕੀਤਾ ਵੀ ਹਾਂ ਵੀ ਨਾ ਭਾਈ ਕੁੱਟਣਾ, ਜਾਂ ਚਲੋ ਵੀ ਇਹ ਨਾ ਕਰ, ਜਾਂ ਕੋਈ ਤੁਸੀਂ ਵਿਰੋਧ ਹੀ ਕੀਤਾ ਹੋਵੇ ਵੀ ਬੰਦਾ ਵੀ ਤੂੰ ਬਈ ਮੈਨੂੰ ਹੱਥ ਨਹੀਂ ਲਾ ਸਕਦਾ?
ਨਹੀਂ ਜੀ, ਪਹਿਲਾਂ ਮੈਨੂੰ ਇੰਨਾ ਅਸਲ ਮੇ ਨਾ ਪਤਾ ਕੀ ਹੈ ਜੀ, ਮੇਰੀ ਏਜ ਇੰਨੀ ਹੈ ਨਹੀਂ ਸੀਗੀ, ਕਿਉਂ 16ਵੇਂ 17ਵੇਂ ਸਾਲ ਚ ਤਾਂ ਮੇਰੇ ਕੋਲੇ ਬੇਟੀ ਹੋ ਗਈ ਸੀਗੀ, ਤੇ ਬਾਅਦ ਵਿੱਚ ਫਿਰ ਮੈਂ ਇਹ ਚੀਜ਼ਾਂ ਛੱਡਤੀਆਂ ਵੀ ਮੈਨੂੰ ਇੰਨਾ ਪਤਾ ਹੀ ਨਹੀਂ ਹੁੰਦਾ ਸੀ, ਵੀ ਮੈਨੂੰ ਲੜਨਾ ਵੀ ਨਹੀਂ ਆਉਂਦਾ ਹੁੰਦਾ ਸੀਗਾ।
ਹੂੰ ਹੂੰ ਹੂੰ
ਮੈਨੂੰ ਬਹੁਤ ਗਾਲਾਂ ਵੀ ਕੱਢਦੇ ਵੀ, ਕੁੱਟਦੇ ਮਾਰਦੇ, ਮੈਂ ਕਦੇ ਉਹਨਾਂ ਨੂੰ ਕੁਛ ਕਹਿ ਕੇ ਨਹੀਂ ਦੇਖਿਆ ਸੀ, ਕਿਉਂਕਿ ਮੈਨੂੰ ਬੋਲਣਾ ਹੀ ਨਹੀਂ ਆਉਂਦਾ ਸੀ ਵੀ ਕਿਵੇਂ ਬੋਲਣਾ, ਵੀ ਲੜਨਾ ਕਿਵੇਂ ਆ, ਕਿਸੇ ਨੂੰ ਗਾਲ ਕਿਵੇਂ ਕੱਢਣੀ ਆ, ਇਹ ਚੀਜ਼ ਦਾ ਮੈਨੂੰ ਪਤਾ ਹੀ ਨਹੀਂ ਸੀ ਹੈਗਾ ਜੀ।
ਹੂੰ ਹੂੰ
ਪਰ ਜਦੋਂ ਬਾਅਦ ਮੈਂ ਮੇਰੇ ਪਾਪਾ ਮੁੱਕੇ ਨੇ ਨਾ, ਇਸ ਤੋਂ ਬਾਅਦ ਮੈਂ ਫਿਰ ਮੇਰਾ ਥੋੜਾ ਜਿਹਾ ਵੀ ਉਹ ਹੋਇਆ ਵੀ ਹੁਣ ਮੇਰੇ ਪਿਓ ਵੀ ਹੈ ਨਹੀਂ ਮੇਰੇ ਸਿਰ ਤੇ, ਵੀ ਮੈਂ ਥੋੜਾ ਜਿਹਾ ਆਪਣੇ ਆਪ ਨੂੰ ਸੰਭਾਲਾਂ, ਵੀ ਜੇ ਮੈਂ ਇੰਨੀ ਨਿਮਕੇ ਰਹਿ ਗਈ ਤਾਂ ਸ਼ਾਇਦ ਮੇਰੀ ਜ਼ਿੰਦਗੀ ਨਹੀਂ ਲੰਘਣੀ, ਕੱਲ ਨੂੰ ਮੇਰੇ ਜਵਾਕਾਂ ਨੂੰ ਵੀ ਨਹੀਂ ਕਿਸੇ ਨੇ ਜੀਣ ਦੇਣਾ।
ਹੂੰ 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 ਹੂੰ
ਫਿਰ ਮੈਂ ਥੋੜਾ ਜਿਹਾ ਵੀ ਆਪਣੇ ਆਪ 'ਚੋਂ ਬਦਲਾਵ ਲਿਆਂਦਾ ਗਾ ਜੀ।
ਹੂੰ
ਉੱਥੇ ਫਿਰ ਮੈਂ ਬੋਲਦੀ ਵੀ ਆ ਜੀ, ਮੈਂ ਗਾਲਾਂ ਵੀ ਕੱਢਦੀ ਆ ਜੀ, ਮੈਂ ਸਾਰਾ ਕੁਝ ਹੀ ਕਰਦੀ ਆ ਐਵੇਂ।
ਹੂੰ ਹੂੰ ਹੂੰ।
ਫਿਰ ਹੁਣ ਤੁਹਾਨੂੰ ਪਤਾ ਹੁਣ ਤਾਂ ਛਿੱਤਰ ਵੀ ਨਹੀਂ ਖਾਧੇ ਜਾਂਦੇ, ਪਰ ਉਦੋਂ ਦਾ ਥੋੜਾ ਜਿਹਾ ਵੀ ਸਾਡੇ ਘਰ 'ਚ ਹੈਗੀ ਆ ਸੁੱਖ ਸ਼ਾਂਤੀ ਵੀ ਹੈਗੀ ਆ, ਕਿਉਂਕਿ ਮੇਰੀ ਜਿਹੜੀ ਹਾਂਜੀ, ਕਿਉਂਕਿ ਜੋ ਮੇਰੇ ਤੇ ਕੁੱਟਮਾਰ ਹੁੰਦੀ ਸੀ ਉਹ ਹੁਣ ਹਟ ਗਈ ਜੀ।
ਜਦੋਂ ਦੇ ਤੁਸੀਂ ਮਜ਼ਬੂਤ ਹੋਏ ਹੋ। ਹਾਂ। ਹੂੰ ਹੂੰ। ਸਗੋਂ ਇਹ ਕੁੜੀਆਂ ਲਈ ਇਹ ਵੀ ਇੱਕ ਸੁਨੇਹਾ ਵੀ ਹੈ ਵੀ ਤੁਸੀਂ ਐਵੇਂ ਖਾਮਖਾ ਕੁੱਟ ਨਾ ਖਾਓ, ਚਲੋ ਤੁਸੀਂ ਰਿਸ਼ਤਾ ਨਹੀਂ ਤੋੜਨਾ ਚਾਹੁੰਦੇ, ਘੱਟੋ ਘੱਟ ਉਹਦਾ ਵਿਰੋਧ ਤਾਂ ਕਰੋ ਨਾ।
ਹਾਂਜੀ ਹਾਂ ਹਾਂਜੀ, ਕਿਉਂ ਹਾਂਜੀ ਕਰਨਾ ਚਾਹੀਦਾ ਜੀ।
ਵਿਰੋਧ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ? ਹੂੰ
ਪਤਾ ਕੀ ਹੈ ਜੀ, ਹੁਣ ਇੱਕ ਬੰਦਾ ਤਾਂ ਊਂ ਦਬਿਆ ਹੁੰਦਾ, ਇੱਕ ਫਿਰ ਉਹਨੂੰ ਉੱਤੋਂ ਹੋਰ ਦਬਾ ਲੈਂਦੇ ਨੇ, ਫਿਰ ਉਹ ਚੀਜ਼ ਸਹੀ ਨਹੀਂ ਰਹਿੰਦੀ ਜੀ।
ਹੂੰ
ਫਿਰ ਮੈਨੂੰ ਆਪਣੇ ਬੱਚਿਆਂ ਲਈ ਲੜਨਾ ਪਿਆ।
ਹੂੰ
ਫਿਰ ਮੈਨੂੰ ਇਹ ਹੋ ਗਿਆ ਵੀ ਫਿਰ ਮੇਰੇ ਬੱਚੇ ਨਹੀਂ ਕਿਸੇ ਨੇ ਵੀ ਜਿਉਣ ਦੇਣੇ, ਮੈਨੂੰ ਪਾਲਣ ਨਹੀਂ ਦੇਣੇ ਕਿਸੇ ਨੇ, ਕਿਉਂਕਿ ਮੈਂ ਬਾਹਰ ਜਾਣਾ, ਮੇਰੇ ਤੇ ਪਤਾ ਨਹੀਂ ਕਿੰਨੀਆਂ ਕੁ ਤੁਹਮਤਾਂ ਲੱਗਣੀਆਂ, ਕਿੰਨਾ ਕੁ ਮੈਨੂੰ ਮਾੜਾ ਚੰਗਾ ਕਹਿਣਾ।
ਹੂੰ
ਜੇ ਮੈਂ ਘਰੇ ਆਉਣਾ ਵਾਪਸ, ਪਤਾ ਨਹੀਂ ਕਿੱਥੋਂ ਆਈ ਆ, ਕਿੱਥੋਂ ਗਈ ਸੀਗੀ, ਕੀ ਕਰਨ ਗਈ ਸੀ, ਇਹ ਚੀਜ਼ਾਂ ਲੱਗਦੀਆਂ ਸੀ ਮੇਰੇ ਤੇ।
ਹੂੰ
ਫਿਰ ਮੈਂ ਇਹ ਚੀਜ਼ਾਂ ਕਰਕੇ ਫਿਰ ਮੈਨੂੰ ਗੁੱਸਾ ਆਉਂਦਾ ਸੀ ਵੀ ਹਨਾ ਵੀ ਇੱਕ ਬੰਦਾ ਤਾਂ ਆਪਣੇ ਬੱਚੇ ਪਾਲ ਰਿਹਾ ਗਾ, ਦਿਹਾੜੀਆਂ ਕਰਕੇ ਵੀ ਪਾਲ ਰਿਹਾ, ਕਿ ਕੰਮ ਕਰਕੇ ਪਾਲ ਰਿਹਾ, ਵੀ ਮਿਹਨਤ ਦਾ ਕਰਕੇ ਵੀ ਨਹੀਂ ਵੀ ਕੋਈ ਖਾਣ ਦਿੰਦਾ ਮੈਨੂੰ।
ਹੂੰ
ਇਹ ਚੀਜ਼ਾਂ ਕਰਕੇ ਜੀ ਮੈਨੂੰ ਥੋੜਾ ਜਿਹਾ ਵਿਰੋਧ ਕਰਨਾ ਪਿਆ ਆਪਣੇ ਘਰੇ।
ਹੂੰ। ਇੱਕ ਬੱਚੀ 15 ਸਾਲ ਦੀ ਕਿੱਥੋਂ ਗਾਲਾਂ ਸਿੱਖੂਗੀ, ਜਿਹਨੂੰ ਇਹ ਹੀ ਨਹੀਂ ਪਤਾ ਵੀ ਦੁਨੀਆ 'ਚ ਕੁਝ ਹੁੰਦਾ ਵੀ ਕੀ ਹੈਗਾ, ਹਨਾ?
ਦੁਨੀਆ 'ਚ ਕੀ ਆ। ਹਾਂਜੀ
ਉਹ ਕਿੱਥੋਂ ਗਾਲਾਂ ਸਿੱਖੂ, ਕਿੱਥੋਂ ਲੜਨਾ ਸਿੱਖੂ? ਉਹਨੂੰ ਤਾਂ ਮਾਂ ਪਿਓ ਦਾ ਲਾਡ ਹੀ ਪਤਾ ਹੁੰਦਾ, ਹਨਾ, ਭੈਣ ਭਰਾਵਾਂ ਦਾ ਲਾਡ ਪਤਾ ਹੁੰਦਾ, ਉਹਨੂੰ ਕੀ ਪਤਾ ਲੜਨਾ।
ਹਾਂਜੀ ਹਾਂਜੀ। ਬਾਕੀ ਮੇਰੇ ਮਾਂ ਪਿਓ ਦੇ ਘਰੇ ਸੀ ਜੀ, ਪਤਾ ਕੀ ਹੈ ਵੀ ਕੋਈ ਏਦਾਂ ਬੋਲਦਾ ਨਹੀਂ ਸੀ, ਕੋਈ ਐ ਫਾਲਤੂ ਗੱਲ ਨਹੀਂ ਕਰਦੇ ਸੀ ਸਾਡੇ ਘਰ 'ਚ ਜੀ।
ਹੂੰ ਹੂੰ
ਜਿੰਨੀ ਕੁ ਗੱਲ ਹੁੰਦੀ ਸੀ ਵੀ ਉਨੀ ਕੁ ਹੁੰਦੀ ਸੀਗੀ, ਵੀ ਫਾਲਤੂ ਕਿਸੇ ਨੇ ਬੋਲਣਾ ਨਹੀਂ, ਫਾਲਤੂ ਕਿਸੇ ਨੇ ਉਹ ਨਹੀਂ ਕਰਨਾ।
ਹੂੰ ਹੂੰ
ਆ ਹੁਣ ਵੀ ਬਸ ਜਦੋਂ ਵੀ ਮੈਨੂੰ ਗੁੱਸਾ ਚੜ ਜਾਂਦਾ ਸੀਗਾ, ਮੈਂ ਜ਼ਿਆਦਾ ਤਾਂ ਬੋਲਦੀ ਸੀ।
ਹੂੰ
ਘਰੇ ਵੀ ਮੇਰੀ ਆਦਤ ਹੈ ਜੀ, ਮੈਂ ਬੋਲਦੀ ਨਹੀਂ ਹੈਗੀ, ਇੰਨਾ ਮੈਨੂੰ ਬੋਲਣਾ ਹੀ ਨਹੀਂ ਆਉਂਦਾ ਸੀ।
ਹੂੰ ਹੂੰ
ਮੈਂ ਖੁਦ ਵੀ ਇਹ ਚੀਜ਼ ਤੇ ਉਹ ਰਹਿੰਦੀ ਸੀ ਵੀ ਮੈਂ ਬੋਲਦੀ ਕਿਉਂ ਨਹੀਂ। ਥੋੜਾ ਜਿਹਾ ਟਾਈਮ ਤਾਂ ਵੀ ਮੇਰੀ ਜਠਾਣੀ ਸੀ, ਉਹ ਵੀ ਮੈਨੂੰ ਬੜੀਆਂ ਗਾਲਾਂ ਗੂਲਾਂ ਕੱਢਦੀ ਰਹੀ ਹੈਗੀ, ਪਰ ਮੈਂ ਅੰਦਰ ਵੜ ਕੇ ਬੈਠ ਜਾਣਾ।
ਹੂੰ ਹੂੰ
ਮੈਂ ਕਹਿ ਦੇਣਾ ਵੀ ਨਹੀਂ, ਆਪਾਂ ਇਹਨੂੰ ਕੀ ਕਹੀਏ, ਵੀ ਮੈਂ ਇਹਨੂੰ ਕੀ ਜਵਾਬ ਦੇਵਾਂ, ਮੈਨੂੰ ਤਾਂ ਕੁਝ ਕਹਿਣਾ ਨਹੀਂ ਆਉਣਾ।
ਹੂੰ। ਡਰ ਜਾਂਦੇ ਹੋਵੋਗੇ?
ਫਿਰ ਵੀ ਮੈਂ ਹਾਂਜੀ ਡਰ ਜਾਂਦੀ ਸੀ, ਫਿਰ ਡਰ ਕੇ ਮੈਂ ਅੰਦਰ ਬੈਠ ਜਾਂਦੀ ਸੀ।
ਹੂੰ
ਮੈਨੂੰ ਇਹ ਹੋ ਜਾਂਦਾ ਸੀ ਵੀ ਮੈਨੂੰ ਕੋਈ ਜਵਾਬ ਤਾਂ ਦੇਣਾ ਨਹੀਂ ਆਉਂਦਾ, ਮੈਂ ਕੀ ਕਹੂੰਗੀ ਇਹਨਾਂ ਨੂੰ।
ਹੂੰ ਹੂੰ
ਪਰ ਫਿਰ ਇਹਨਾਂ ਨੇ ਮੈਨੂੰ ਹੌਲੀ ਹੌਲੀ ਬੋਲਣ ਲਾ ਲਿਆ ਜੀ। ਫਿਰ ਮੈਂ ਥੋੜਾ ਥੋੜਾ ਫਿਰ ਅੱਗੇ ਵੱਧਦੀ ਗਈ।
ਹੂੰ
ਫਿਰ ਮੈਨੂੰ ਇਹ ਹੋ ਗਿਆ ਵੀ ਯਾਰ ਅੱਜ ਮੈਂ ਆਪਣੀ ਜਗ੍ਹਾ ਤੇ ਸਹੀ ਹਾਂ ਜੀ।
ਹੂੰ ਹੂੰ
ਜੇ ਇੰਨਾ ਕੁ ਮੈਂ ਨਾ ਬੋਲਦੀ, ਸ਼ਾਇਦ ਮੈਂ ਅੱਜ ਨੂੰ ਕਿੱਦੇ ਦੀ ਮਰ ਕੇ ਪੁਰਾਣੀ ਹੋਈ ਹੁੰਦੀ, ਜੇ ਮੈਂ ਨਾ ਬੋਲਦੀ ਇੰਨਾ।
ਹੂੰ। ਅੱਜ ਤੁਹਾਡੀ interview ਨਾ ਹੋਈ ਹੁੰਦੀ।
ਹਾਂਜੀ, ਸਹੀ ਗੱਲ ਆ ਜੀ, ਇੱਥੇ ਤੱਕ ਪਹੁੰਚਣਾ ਨਹੀਂ ਸੀ ਜੀ।
ਹੂੰ। ਤੇ ਫਿਰ ਜਦੋਂ ਇੰਨਾ ਘੁੱਟ-ਘੁੱਟ ਕੇ ਜੀਣ ਵਾਲੀ ਕੁੜੀ ਫਿਰ ਖੁੱਲ ਕੇ ਕਿਵੇਂ ਦੁਨੀਆ ਮੂਹਰੇ ਆਉਂਦੀ ਹੈ?
ਹਾਂਜੀ,
ਫਿਰ ਇੱਕ ਕਹਿੰਦੇ ਆ ਵੀ ਕੁੜੀ ਤੁਸੀਂ ਡਰ ਜਾਂਦੀ ਹੈ, ਇੱਕ ਕੁੜੀ ਜਿਹਨੂੰ ਜਦੋਂ ਕੋਈ ਬੋਲਦਾ ਤੇ ਡਰ ਕੇ ਅੰਦਰ ਵੜ ਜਾਂਦੀ, ਫਿਰ ਖੁੱਲ ਕੇ ਹੁਣ ਲੋਕਾਂ ਸਾਹਮਣੇ ਆ ਰਹੀ ਹੈ, ਇੰਸਟਾਗ੍ਰਾਮ ਤੇ ਰੀਲਾਂ ਬਣਾ ਰਹੀ ਹੈ, ਇਹ ਕਿਵੇਂ ਹੋਇਆ?
ਇਹ ਜੀ ਪਹਿਲਾਂ ਤਾਂ ਨਹੀਂ ਮੈਨੂੰ ਇੰਨਾ ਵੀ ਸ਼ੌਂਕ ਸੀਗਾ, ਮੈਨੂੰ ਪਤਾ ਨਹੀਂ ਸੀਗਾ ਇੰਨਾ ਵੀ ਫੋਨ ਤੇ ਕੀ, ਮੈਨੂੰ ਇੰਨਾ ਪਤਾ ਹੀ ਨਹੀਂ ਸੀ ਵੀ ਫੋਨ ਚਲਾਉਂਦੇ ਆ ਕਿਵੇਂ ਚਲਾਉਂਦੇ ਆ, ਮੈਨੂੰ ਇੰਨਾ ਨਹੀਂ ਨੌਲੇਜ ਹੈਗੀ ਸੀ।
ਹੂੰ
ਫਿਰ ਥੋੜਾ ਜਿਹਾ ਟਾਈਮ ਨਾ ਮੈਂ ਇੱਥੇ ਲੌਂਗੋਵਾਲ ਥਾਣਾ ਗਾ, ਉੱਥੇ ਮੈਂ ਥੋੜਾ ਜਿਹਾ ਟਾਈਮ ਕੰਮ ਕੀਤਾ।
ਹੂੰ
ਮੈਸ ਤੇ ਡਿਊਟੀ ਸੀ ਮੇਰੀ, ਰੋਟੀ ਬਣਾਉਂਦੀ ਹੁੰਦੀ ਮੈਂ ਉੱਥੇ।
ਹੂੰ
ਜਦੋਂ ਉੱਥੇ ਬਸ ਕੁੜੀਆਂ ਆਉਂਦੀਆਂ, ਕਾਂਸਟੇਬਲ ਜੋ ਵੀ ਆਉਂਦੀਆਂ, ਉਹ ਉਹਨਾਂ ਕੋਲੇ ਫੋਨ ਦੇਖਦੀ ਮੈਂ, ਤਾਂ ਮੈਨੂੰ ਵੀ ਕਦੇ ਕਦੇ ਇਹ ਲੱਗਦਾ ਵੀ ਮੇਰੇ ਕੋਲੇ ਵੀ ਫੋਨ ਹੋਵੇ, ਮੈਂ ਵੀ ਵੀਡੀਓ ਬਣਾਵਾਂ, ਮੈਂ ਵੀ ਐਂ ਕਰਾਂ, ਮੈਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਵਾਂ।
ਹੂੰ ਹੂੰ ਹੂੰ
ਇਹ ਚੀਜ਼ ਕਰਦੀ ਉੱਥੋਂ ਬਸ ਮੈਂ ਥੋੜੇ ਥੋੜੇ ਪੈਸੇ ਇਕੱਠੇ ਕਰਕੇ ਮੈਂ ਇੱਕ ਫੋਨ ਖਰੀਦਿਆ ਜੀ।
ਹੂੰ
ਫੋਨ ਖਰੀਦਿਆ, ਫਿਰ ਮੈਨੂੰ ਥੋੜਾ ਥੋੜਾ ਸ਼ੌਂਕ ਜਾਗਿਆ ਵੀ ਮੈਂ ਵੀਡੀਓ ਬਣਾਵਾਂ, ਇਹ ਚੀਜ਼ ਕਰਾਂ।
ਹੂੰ
ਫਿਰ ਮੈਂ ਥੋੜਾ ਥੋੜਾ ਵੀਡੀਓ ਬਣਾਉਂਦੀ ਗਈ, ਬਣਾਉਂਦੀ ਗਈ, ਵੀ ਬਹੁਤ ਜਾਣੀ ਕਿ ਵੀ ਮੈਂ ਐਂ ਜਿਹਾ ਲੱਗਿਆ ਕਰੇ ਮੈਨੂੰ ਵੀ ਹੁਣ ਮੈਂ ਠੀਕ ਆਂ, ਵੀ ਮੈਂ ਹੁਣ ਆਪਣੇ ਆਪ ਤੇ ਹੈਗੀ ਆ, ਵੀ ਮੈਨੂੰ ਇਹ ਲੱਗ ਰਿਹਾ ਵੀ ਮੈਂ ਜੱਗ ਤੇ ਹੈਗੀ ਆ, ਇਹ ਚੀਜ਼ ਲੱਗਦੀ ਸੀ ਮੈਨੂੰ ਜੀ।
ਹੂੰ। ਇਹਦੇ ਨਾਲ ਖੁਸ਼ੀ ਮਿਲਦੀ ਹੈ?
ਖੁਸ਼ੀ ਤਾਂ ਜੀ ਵੈਸੇ ਹੀ ਬਸ ਇੱਕ ਸ਼ੌਂਕ ਜਾਗ ਗਿਆ ਜੀ।
ਐਕਟਿੰਗ ਦਾ ਕੀੜਾ ਆ ਗਿਆ। ਵੈਸੇ ਬਲਕਾਰ ਅਣਖੀਲੇ, ਲਾਭ ਹੀਰੇ ਦੇ ਕਿ ਬਲਕਾਰ ਅਣਖੀਲੇ ਦੇ ਤੁਸੀਂ ਬਾਹਲੇ ਫੈਨ ਉਹਨਾਂ ਦੇ, ਤੇ ਲਾਭ ਹੀਰੇ ਤੇ ਗੀਤਾਂ ਤੇ ਬਹੁਤ ਬਣਾਉਂਦੇ ਹੋ, ਹਨਾ?
ਹਾਂਜੀ ਹਾਂਜੀ, ਉਹਨਾਂ ਦੇ ਬੜੀਆਂ ਬਣਾਉਂਦੇ ਆ ਜੀ।
ਹਾਂ।
ਲਾਭ ਹੀਰਾ ਹੋ ਗਿਆ ਜਿਵੇਂ, ਬਲਕਾਰ ਅਣਖੀਲਾ ਹੋ ਗਿਆ ਜੀ, ਇਹਨਾਂ ਦੇ ਬਹੁਤ ਬਣਾਈਆਂ ਹੋਈਆਂ ਜੀ ਮੇਰੇ।
ਹੂੰ ਹੂੰ ਹੂੰ। ਜ਼ਿਆਦਾਤਰ ਮੈਂ ਸ਼ੁਰੂ ਵਾਲੀਆਂ ਦੇਖੀਆਂ ਸੀ, ਸਾਰੀਆਂ ਲਾਭ ਹੀਰੇ ਤੇ ਸੀ।
ਹਾਂਜੀ ਹਾਂਜੀ, ਉਹ ਐਂ ਲੱਗਦਾ ਰਹਿੰਦਾ ਵੀ ਚਲੋ ਹਨਾ ਵੀ ਕੋਈ ਵਧੀਆ ਲੱਗਦਾ ਵੀ ਜਾਣੀ ਕਿ ਵੀ ਮੈਨੂੰ ਉਹਨਾਂ ਦੇ ਗੀਤ ਵੈਸੇ ਹੀ ਪਸੰਦ ਨੇ ਜੀ।
ਐਂ ਲੱਗਦਾ ਵੀ ਆਪਦੀ ਗੱਲ ਹੈ।
ਹਾਂਜੀ, ਕਿਉਂਕਿ ਉਹਨਾਂ ਨੇ ਜਿਹੜੇ ਜੋ ਵੀ Song ਗਾਏ ਹੋਏ ਨੇ ਨਾ ਸਾਰੇ ਵੀ ਜਾਣੀ ਕਿ ਵੀ ਉਹ ਮੇਰੇ ਤੇ ਵੀ ਕਿਤੇ ਨਾ ਕਿਤੇ ਲੱਗਦੇ ਨੇ ਜੀ।
ਹੂੰ ਹੂੰ।
ਮੈਂ ਤਾਂ ਜ਼ਿਆਦਾ ਉਹਨਾਂ ਤੇ ਬਣਾਉਂਦੇ।
ਜ਼ਿੰਦਗੀ ਨਾਲ ਢੁਕਦੇ ਆ।
ਹਾਂਜੀ, ਇਹ ਚੀਜ਼ਾਂ ਕਰਕੇ ਉਹ ਕਰ ਦਿੰਦੀ ਸੀ, ਮੈਂ ਬਣਾ ਦਿੰਦੀ ਸੀ ਜੀ ਵੀਡੀਓ।
ਹੂੰ ਹੂੰ।
ਫਿਰ ਇਸ ਤੇ ਇਹਦੇ ਵਿੱਚ ਵੀ ਸਭ ਤੋਂ ਵੱਡੀ ਮੁਸ਼ਕਲ ਆਉਂਦੀ ਹੈ, ਕਮੈਂਟ ਗਲਤ ਆਉਣ ਲੱਗ ਜਾਂਦੇ ਆ, ਲੋਕ ਮੈਸੇਜ ਗਲਤ ਕਰਨ ਲੱਗ ਜਾਂਦੇ ਆ।
ਹਾਂਜੀ, ਬਹੁਤ ਜੀ ਇਹੋ ਜਿਹਾ ਬਹੁਤ ਕੁਛ ਵੀ ਜਾਣੀ ਕਿ ਵੀ ਮੈਨੂੰ ਨਾ ਵੀ ਦੁਨੀਆ ਬਹੁਤ, ਤੁਹਾਨੂੰ ਪਤਾ ਹੀ ਆ ਨਾ ਕਿੱਦਾਂ ਦੀ ਆ ਦੁਨੀਆ, ਕੋਈ ਕਿਸੇ ਨੂੰ ਨਹੀਂ ਜਰ ਸਕਦਾ ਹੁੰਦਾ ਹਨਾ।
ਹੂੰ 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 ਹੂੰ
ਬੜੇ ਕਮੈਂਟ ਮੈਨੂੰ ਗਲਤ ਕੀਤੇ ਹੋਏ ਨੇ, ਬਹੁਤ ਕੁਛ ਬੋਲਿਆ ਹੋਇਆ ਜੀ, ਇਹ ਤਾਂ ਇਹੋ ਜਿਹੀ ਆ ਜੀ, ਇਹ ਤਾਂ ਐਂ ਕਰਦੀ ਹੈ ਜੀ, ਉਹ ਕਰਦੀ ਹੈ ਜੀ, ਬਹੁਤ ਕੁਛ ਗੰਦ ਪੱਲ ਲਿਖ ਕੇ ਪਾਇਆ ਹੋਇਆ ਮੇਰੇ ਇਹਨਾਂ ਤੇ।
ਹੂੰ
ਪਰ ਮੈਨੂੰ ਉਹ ਡਿਲੀਟ ਕਰਨੇ ਪੈਂਦੇ ਨੇ ਜੀ।
ਹੂੰ
ਮੈਂ ਦੇਖਦੀ ਹਾਂ ਸਾਰੇ ਆਪਣੇ ਜਿੰਨੇ ਜਿੰਨੇ ਕਮੈਂਟ ਦੇਖ ਕੇ, ਜਿਹੜਾ ਕੋਈ ਨਹੀਂ ਹੁੰਦਾ ਆਪਣੇ ਲਈ ਸਹੀ ਹੈ ਨਾ, ਆਪਣੇ ਬੱਚੇ ਵੀ ਦੇਖਦੇ ਆ ਜੀ, ਸਾਰਾ ਹੀ ਉਹ ਹੁੰਦਾ ਗਾ ਜੀ, ਫਿਰ ਮੈਂ ਉਹਨਾਂ ਨੂੰ ਡਿਲੀਟ ਕਰਨਾ ਪੈਂਦਾ ਜੀ ਮੈਨੂੰ।
ਹੂੰ। ਚਲੋ ਇਹਨਾਂ ਨੂੰ ਤਾਂ ਵੈਸੇ ਸੀਰੀਅਸ ਨਾ ਲਿਆ ਕਰੋ, ਕਮੈਂਟ ਕਮੈਂਟ ਤਾਂ ਦੇਖਿਆ ਹੀ ਨਾ ਕਰੋ ਇਹ, ਕਿਉਂਕਿ ਲੋਕ ਤਾਂ ਪੂਰੀ ਕਹਿੰਦੇ ਵੀ ਦੁਨੀਆ ਨਹੀਂ ਖੁਸ਼ ਹੋ ਸਕਦੀ, ਦੁਨੀਆ ਤਾਂ ਤੁਹਾਡੇ ਉਂਗਲ 'ਚ।
ਹਾਂਜੀ ਹਾਂਜੀ, ਸਹੀ ਗੱਲ ਹੈ ਇਹ ਤਾਂ ਜੀ।
ਹੂੰ
ਹੁਣ ਜਿਵੇਂ ਕਿ ਮੰਨ ਕੇ ਚੱਲੋ ਹਨਾ, ਕਹਾਵਤ ਆ ਇੱਕ ਵੀ ਜੇ ਆਪਣੇ ਤੇ 10 ਰਾਜੀ ਨੇ ਤਾਂ 10 ਤਾਂ ਆਪਣੇ ਖਿਲਾਫ ਹੋਣਗੇ ਹੀ ਹੋਣਗੇ ਜੀ।
ਹੂੰ ਹੂੰ ਹੂੰ।
ਇਹ ਚੀਜ਼ ਤਾਂ ਹੁੰਦੀ ਆ ਇੱਧਰ ਉਧਰ।
10 ਰਾਜੀ ਹੈ, 50 ਖਿਲਾਫ ਹੋ ਜਾਂਦੇ ਆ।
ਹਾਂਜੀ ਹਾਂਜੀ, ਹੁੰਦੇ ਆ ਜੀ, ਹੁੰਦੇ ਆ ਜੀ, ਇਹ ਚੀਜ਼ ਹੋ ਜਾਂਦੀ ਹੈ ਜੀ।
ਹੂੰ ਹੂੰ ਹੂੰ। ਜ਼ਿੰਦਗੀ ਦਾ ਤਜਰਬਾ ਕਿਵੇਂ ਲੱਗਦਾ ਹੈ ਇੱਕ ਮਾਪਿਆਂ ਨੂੰ? ਜੇਕਰ ਇਹ ਵੀਡੀਓ ਬਹੁਤ ਸਾਰੇ ਸਾਡੇ ਨਾ ਔਰਤਾਂ ਵੀ ਵੇਖਦੀਆਂ ਸਾਡੇ ਚੈਨਲ ਤੇ ਬਹੁਤ ਸਾਰੀਆਂ, ਉਹਨਾਂ ਨੂੰ ਕੀ ਲੱਗਦਾ ਵੀ ਇੱਕ ਕੁੜੀ ਦੀ ਜ਼ਿੰਦਗੀ 'ਚ ਕਿਹੜੀ ਉਮਰ 'ਚ ਵਿਆਹ ਹੋਣਾ ਚਾਹੀਦਾ?
ਹਾਂਜੀ,
ਕੁੜੀ ਦੀ ਜ਼ਿੰਦਗੀ ਜਦੋਂ ਤੁਸੀਂ ਛੋਟੀ ਨੂੰ ਵਿਆਹ ਦਿੰਦੇ ਹੋ ਤਾਂ ਕਿੰਨੀ ਮੁਸ਼ਕਲ ਕਰ ਦਿੰਦੇ ਹੋ?
ਬਹੁਤ ਮੁਸ਼ਕਲ ਹੁੰਦੀ ਹੈ ਜੀ। ਮੈਂ ਤਾਂ ਸਾਰੇ ਵੀ ਮਾਂ-ਬਾਪ ਨੂੰ ਇਹੀ ਗੱਲ ਕਹਿਣਾ ਚਾਹਾਂਗੀ ਵੀ ਦੇਖੋ ਹਨਾ, ਵੀ ਆਪਣੀਆਂ ਬੱਚੀਆਂ ਨੂੰ ਵੀ ਇਹੋ ਜਿਹੀ ਉਮਰ 'ਚ ਵਿਆਹੋ ਜਿੱਥੇ ਉਹਨਾਂ ਨੂੰ ਸਾਰੀ ਨੌਲੇਜ ਹੋਵੇ, ਸਾਰਾ ਪਤਾ ਹੋਵੇ, ਸਾਰਾ ਘਰ ਪਰਿਵਾਰ ਸਾਹਮਣਾ ਆਉਂਦਾ ਹੋਵੇ ਆਪਦਾ, ਕਿਉਂਕਿ ਇੰਨੀਆਂ ਛੋਟੀਆਂ ਕੁੜੀਆਂ ਨੂੰ ਨਹੀਂ ਵਿਆਹੁਣਾ ਚਾਹੀਦਾ ਜੀ।
ਹੂੰ ਹੂੰ ਹੂੰ
ਬਾਅਦ ਵਿੱਚ ਸਹੁਰੇ ਘਰ ਜਾ ਕੇ ਬੜੀ ਦਿੱਕਤ ਆਉਂਦੀ ਆ।
ਹੂੰ
ਦਿੱਕਤ ਛੋਟੀ ਉਮਰ ਏਜ ਦੀ ਕੁੜੀ ਨੂੰ ਫਿਰ ਵੀ ਚੱਲ ਥੋੜਾ ਜਿਹਾ ਸਹਾਰਾ ਮਿਲ ਜਾਂਦਾ ਜੇ ਘਰ ਆਪਣੇ ਨਾਲ ਜੀਵਨ ਸਾਥੀ ਸਹੀ ਹੋਵੇ, ਪਰ ਜਿੱਥੇ ਜੀਵਨ ਸਾਥੀ ਸਹੀ ਨਾ ਮਿਲੇ ਜੀ, ਉੱਥੇ ਬਹੁਤ ਔਖਾ ਹੋ ਜਾਂਦਾ ਗਾ।
ਹੂੰ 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 ਹੂੰ
ਕਿਉਂਕਿ ਮੈਨੂੰ ਪਤਾ ਮੈਂ ਆਪਣੀ ਜ਼ਿੰਦਗੀ ਕਿਵੇਂ ਕੱਢੀ ਆ, ਕਿਵੇਂ ਆਪਣੇ ਬੱਚੇ ਪਾਲੇ ਨੇ, ਉਹ ਦੁੱਖਾਂ ਚੋਂ ਲੰਘ ਕੇ ਅੱਜ ਜੀ ਜੀ ਬਹੁਤ ਕਰਦਾ ਵੀ ਮੈਂ ਅੰਦਰ ਵੜ ਵੜ ਰੋਵਾਂ, ਪਰ ਹੁਣ ਮੈਨੂੰ ਇਹ ਲੱਗਦਾ ਰਹਿੰਦਾ ਵੀ ਨਹੀਂ, ਵੀ ਮੇਰੇ ਜਵਾਕ ਮੇਰਾ ਸਹਾਰਾ ਨੇ।
ਹੂੰ ਹੂੰ ਹੂੰ
ਹੁਣ ਮੈਂ ਇਹ ਚੀਜ਼ਾਂ ਨਹੀਂ ਕਰਨੀਆਂ, ਮੈਂ ਆਪਣੇ ਬੱਚਿਆਂ ਨੂੰ ਕਦੇ ਵੀ ਆਪਣਾ ਦੁੱਖ ਨਹੀਂ ਸਾਹਮਣੇ ਲੈ ਕੇ ਆਉਣਾ ਜੀ।
ਹੂੰ
ਉਹ ਚੀਜ਼ ਨਹੀਂ ਉਹਨਾਂ ਦੇ ਸਾਹਮਣੇ ਮਹਿਸੂਸ ਨਹੀਂ ਕਰਾਉਣੀ ਵੀ ਮੈਂ ਤੁਹਾਨੂੰ ਕਿਵੇਂ ਪਾਲਿਆ, ਕੀ ਕਰਿਆ, ਇਹ ਚੀਜ਼ਾਂ ਨਹੀਂ ਉਹਨਾਂ ਨੂੰ ਮੈਂ ਦੱਸਣੀਆਂ ਹੈਗੀਆਂ ਜੀ।
ਹੂੰ
ਤਾਂ ਕਰਕੇ ਜੀ ਮੈਂ ਵੀਡੀਓ ਪਾਉਣੀ ਆ, ਚਲੋ ਹਨਾ ਬੱਚੇ ਇੰਨੇ ਨਾਲ ਹੀ ਖੁਸ਼ ਰਹਿੰਦੇ ਨੇ ਵੀ ਸਾਡੀ ਮਾਂ ਖੁਸ਼ ਆ, ਅਸੀਂ ਵੀ ਖੁਸ਼ ਆ।
ਹੂੰ ਹੂੰ
ਮੈਨੂੰ ਮੇਰੇ ਬੱਚਿਆਂ ਨਾਲ ਰਹਿੰਦਾ ਵੀ ਮੇਰੇ ਬੱਚੇ ਖੁਸ਼ ਨੇ, ਮੈਂ ਖੁਸ਼ ਆ, ਬਸ ਇਹੀ ਚੀਜ਼ ਹੋ ਜਾਂਦੀ ਹੈ ਜੀ।
ਹੂੰ ਹੂੰ। ਬੱਚਿਆਂ ਖਾਤਰ ਔਰਤ ਕਿੱਡੇ ਕਿੱਡੇ ਸੰਘਰਸ਼ ਲੜ ਲੈਂਦੀ ਹੈ।
ਹਾਂਜੀ,
ਸਭ ਤੋਂ ਵੱਡੀ ਮੈਨੂੰ ਲੱਗਦਾ ਔਰਤ ਦੀ ਤਾਕਤ ਹੀ ਬੱਚੇ ਹੁੰਦੇ ਆ,
ਇਹ ਤਾਂ ਹੈ ਜੀ।
ਤੇ ਬੱਚੇ ਕਈ ਵਾਰੀ ਫਿਰ ਵੱਡੇ ਹੋ ਕੇ ਕਹਿ ਦਿੰਦੇ ਨੇ ਸਾਡੇ ਲਈ ਤਾਂ ਕੀ ਕੀਤਾ ਹੈ।
ਸਾਡੇ ਲਈ ਕੀ ਕੀਤਾ, ਸਹੀ ਗੱਲ ਹੈ ਜੀ।
ਹੂੰ ਹੂੰ
ਕਹਿੰਦੇ ਆ ਜੀ ਬੜੇ ਬੱਚੇ ਦੇਖੇ ਨੇ ਮੈਂ, ਇਹ ਚੀਜ਼ਾਂ ਕਹਿੰਦੇ ਨੇ ਆਪਣੇ ਮਾਂ-ਬਾਪ ਨੂੰ ਮਾਂ-ਬਾਪ ਹੀ ਨਹੀਂ ਸਮਝਦੇ ਇਹ ਤੋਂ ਬਾਅਦ ਮੈਂ ਵੀ ਇਹ ਗਲਤ ਗੱਲ ਆ ਜੀ।
ਹੂੰ ਹੂੰ
ਮੈਂ ਤਾਂ ਬੱਚਿਆਂ ਲਈ ਇਹੀ ਕਹੂੰਗੀ ਵੀ ਆਪਣੇ ਜਿਨ੍ਹਾਂ ਨੇ ਹਨਾ ਇੰਨਾ ਉਹ ਕੀਤਾ ਹੋਵੇ, ਹੁਣ ਮੇਰੇ ਵਰਗੀ ਦੇਖ ਲਓ ਹਨਾ, ਦਿਹਾੜੀਆਂ ਕਰ ਕਰਕੇ, ਕੰਮ ਕਰ ਕਰਕੇ ਆਪਣੇ ਬੱਚਿਆਂ ਨੂੰ ਕਿਵੇਂ ਪਾਲਿਆ ਜੀ, ਉਹ ਮੈਨੂੰ ਪਤਾ ਹਨਾ।
ਹੂੰ ਹੂੰ
ਉਹ ਮੇਰੇ ਨਾਲ ਸਾਰੀ ਉਮਰ ਤਾਂ ਮੇਰੇ ਨਾਲ ਹੀ ਰਹੂਗਾ ਉਹ, ਚਾਹੇ ਕੁਛ ਵੀ ਹੋ ਜੇ ਹਨਾ।
ਹੂੰ
ਮੇਰੇ ਬੱਚੇ ਚਾਹੇ ਮੈਨੂੰ ਕੱਲ ਨੂੰ ਕਿੰਨਾ ਵੀ ਮਰਜ਼ੀ ਸੁੱਖ ਦੇ ਦੇਣ, ਪਰ ਜਿਹੜੇ ਮੇਰੇ ਪਿਛਲੇ ਦੁੱਖ ਨੇ ਜੀ ਉਹ ਕਦੇ ਵੀ ਨਹੀਂ ਭੁੱਲੇ ਜਾਂਦੇ, ਉਹ ਮੇਰੇ ਨਾਲ ਹੀ ਜਾਣਗੇ।
ਹੂੰ ਹੂੰ ਹੂੰ।
ਤੇ ਇੱਕ ਤੁਹਾਡੇ ਨਾਲ ਹੋਰ ਹੁੰਦੀ ਹੈ ਜਿਹੜੇ ਰੀਲਾਂ ਦੇ ਵਿੱਚ, ਉਹਨਾਂ ਨੂੰ ਕਿਵੇਂ ਮਿਲੇ ਤੁਸੀਂ, ਉਹ ਕਿਵੇਂ ਉਹਨਾਂ ਦਾ ਸਾਥ ਰਿਹਾ?
ਹਾਂਜੀ, ਉਹ ਨਾ ਮੇਰੇ ਸਿਸਟਰ ਨੇ ਜੀ, ਆਪਣੇ ਜਾਣੀ ਕਿ ਵੀ ਮੇਰੇ ਹਸਬੈਂਡ ਨੇ ਜਿਹੜੇ, ਉਹਨਾਂ ਦੀ ਭੂਆ ਦੀ ਨੂੰਹ ਆ ਜੀ ਉਹ।
ਹੂੰ ਹੂੰ ਅੱਛਾ, ਤੁਹਾਡੇ ਮਤਲਬ ਜਠਾਣੀ ਬਣਦੇ ਜਾਂ ਦਰਾਣੀ ਹੈ ਨਾ?
ਹਾਂਜੀ। ਹਾਂਜੀ, ਹੈਗੇ ਤਾਂ ਅਸੀਂ ਦਰਾਣੀ ਜਠਾਣੀ ਆ ਜੀ, ਪਰ ਸਾਡਾ ਰਿਸ਼ਤਾ ਵੀ ਭੈਣਾਂ ਭੈਣਾਂ ਵਾਲਾ ਹੀ ਆ ਕਿ ਵੀ ਅਸੀਂ ਕਦੇ ਇਹ ਸਮਝਿਆ ਨਹੀਂ ਵੀ ਅਸੀਂ ਦਰਾਣੀ ਜਠਾਣੀ ਆ।
ਹਾਂ। ਹੂੰ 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 ਤੁਸੀਂ ਤੁਹਾਡਾ ਅਣਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਕਿਵੇਂ ਲੱਗੀ ਤੁਹਾਨੂੰ ਇਸ ਭੈਣ ਦੀ ਕਹਾਣੀ? ਤੇ ਇਸ ਕਹਾਣੀ ਤੋਂ ਜ਼ਰੂਰ ਤੁਸੀਂ ਸਿੱਖਿਆ ਲਓ ਤੇ ਇਹੋ ਜਿਹੇ ਲੋਕਾਂ ਤੱਕ ਇਸ ਨੂੰ ਪਹੁੰਚਾਓ ਜਿਹੜੇ ਆਪਣੀਆਂ ਘਰੇ ਧੀਆਂ ਤੇ ਉਹਨਾਂ ਨੂੰ ਜਲਦੀ ਵਿਆਹੁਣਾ ਚਾਹੁੰਦੇ ਆ। ਤੁਸੀਂ ਜੁੜੇ ਰਹੋ Vocal Jaagmeet ਦੇ ਨਾਲ। ਬਹੁਤ ਬਹੁਤ ਧੰਨਵਾਦ।